21 ਕਿਲੋ ਦੁੱਧ ਆ।
ਹਾਂਜੀ।
ਬਾਈ ਜਦੋਂ ਜ਼ਿੰਮੇਵਾਰੀ ਕੰਡਾ ਲਵਾਉਣ ਦੀ ਲਈ ਜਾਂਦਾ, ਠੀਕ ਆ?
ਹਾਂਜੀ।
ਤੁਸੀਂ ਪੈਸੇ ਚੱਕੋ, ਨਾਲ ਲਿਆਓ, ਕੰਡਾ ਲਾ ਕੇ ਦੇਖੋ।
ਰੇਡੂ ਡੇਅਰੀ ਫਾਰਮ ਵਾਲੇ ਜੀ ਜਿਹੜੇ, ਹਾਂ, ਉਹਨਾਂ ਤੋਂ ਮਹਿੰ ਲਈ ਆਪਾਂ।
ਠੀਕ ਆ।
ਹਾਂਜੀ, ਉਹਨਾਂ ਨੇ ਹਰਿਆਣੇ 'ਚ ਲਈ ਹੈ, ਹਰਿਆਣੇ 'ਚ ਲਈ ਸੀ, ਉੱਥੋਂ ਡਾਇਰੈਕਟ ਆਪਾਂ ਸਿੱਧੀ ਲੈ ਲਈ ਸੀ।
ਕਈ ਵਾਰ ਕਿਸੇ ਭਰਾ ਨੇ ਤਸੱਲੀ ਕਰਨੀ ਤਾਂ ਰੇਡੂ ਬਾਈ ਨਾਲ ਸੰਪਰਕ ਕਰ ਠੀਕ ਆ, ਵੀ ਉਹ ਬਾਈ ਨਾਲ ਵੀ ਸੰਪਰਕ ਕਰ ਸਕਦਾ।
ਵੀਡੀਓ ਵੀ ਦੇ ਦਾਂਗੇ। ਬਾਈ ਨਾਲ ਵੀ।
ਇਹ ਕੋਕਾ ਪੀਸ ਲਈ ਖੜਾ ਸੀ ਧਨੌਲੇ ਪਸ਼ੂ ਮੰਡੀ ਤੇ, ਤੇ ਇੱਕ ਵਾਰੀ ਤੋਰ ਕੇ ਦਿਖਾਉਣੇ ਆ, ਫਿਰ ਬਾਈ ਨਾਲ ਪ੍ਰੋਪਰ ਗੱਲਬਾਤ ਕਰਾਂਗੇ। ਤਾਜੀ ਸੂਈ ਹੋਈ ਮੱਝ ਹੈਗੀ, ਵਧੀਆ ਕੁਆਲਿਟੀ ਵਾਲੀ, 5 ਸਟਾਰ ਮੋਹਰਾ ਜਿਵੇਂ ਕਹਿੰਦੇ, ਚੰਗੇ ਦੁੱਧ ਰਿਕਾਰਡ ਵਾਲੀ। ਮੱਝ ਤੋਂ ਲੇਵਾ ਲੈ ਕੇ ਨਾ ਤੁਰਿਆ ਨਹੀਂ ਜਾਂਦਾ ਤੇ ਪਿੱਠ ਪੁੜੇ ਦੀ ਬਣਤਰ, ਚੜਾਈ ਚੜੂਈ ਦੀ ਜਮਾ ਓਕੇ ਆ ਤੇ ਥਣਾ ਥੁਣਾ ਸਪੇਸ ਵੀ। ਇੱਕ ਗੇੜਾ ਹੋਰ ਦਵਾ ਦੀ ਬਾਈ। ਤੇ ਵਧੀਆ ਚੰਗੇ ਕੱਦ ਕਾਠ ਵਾਲੀ, ਵਜਨ ਵਾਲੀ ਮੱਝ ਆ। ਜੇ ਕਿਸੇ ਭਰਾ ਨੇ ਮੰਨ ਲਾ ਦੋ ਰੱਖਣੀਆਂ ਤਾਂ ਇੱਕ ਰੱਖ ਲੇ ਹਨਾ, ਇਹੋ ਜਿਹੀ ਮੱਝ। ਇਹ ਮੱਝਾਂ ਦੁੱਧ ਜਿਹੜੀ ਚੰਗਾ ਕੱਢਦੀਆਂ ਹੁੰਦੀਆਂ ਨੇ ਤੇ ਬਾਕੀ ਰੇਟ ਵੀ ਜ਼ਿਆਦੇ ਆ ਤੇ ਦੁੱਧ ਵੀ ਜ਼ਿਆਦੇ ਆ, ਦੋਨੇ ਚੀਜ਼ਾਂ ਗੱਲਬਾਤ ਜਮਾ ਐਂਡ ਕਰਾਈ ਪਈ ਆ। ਬੰਨ੍ਹ ਦੇ ਬਾਈ, ਬਾਕੀ ਪੂਰੀ ਡਿਟੇਲ ਆ ਜਿਹੜੀ ਆਪਾਂ ਬਾਈ ਤੋਂ ਲੈ ਕੇ ਬੰਨ੍ਹ ਦੇ, ਬੰਨ੍ਹ ਦੇ। ਤੇ ਧਨੌਲੇ ਪਹੁੰਚੇ ਹੋਏ ਸੀ 11 ਵਾਲੀ ਪਸ਼ੂ ਮੰਡੀ ਤੇ, ਜਿਹੜੀ ਹਾਲਾਂਕਿ ਮਹੀਨੇ ਦੇ ਵਿੱਚ ਵੱਡੀ ਮੰਡੀ ਲੱਗਦੀ ਹੈ 11 ਤਰੀਕ ਨੂੰ। ਉਰੇ ਆ ਬਾਈ। ਬਾਈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਬਾਈ ਜੀ ਤੁਹਾਨੂੰ ਸਾਰਿਆਂ ਨੂੰ।
ਠੀਕ ਆ ਬਾਈ, ਨਾਮ ਦੱਸਿਓ ਆਪਣਾ।
ਮੇਰਾ ਨਾਮ ਜਗਦੇਵ ਸਿੰਘ ਹੈ ਬਾਈ।
ਠੀਕ ਹੈ ਜਗਦੇਵ ਬਾਈ, ਪਿੰਡ?
ਪਿੰਡ ਜੋਗਾਨੰਦ ਜੀ, ਜ਼ਿਲ੍ਹਾ ਬਠਿੰਡਾ।
ਜੋਗਾਨੰਦ, ਜ਼ਿਲ੍ਹਾ ਬਠਿੰਡਾ।
ਹਾਂਜੀ।
ਤੇ ਜਗਦੇਵ, ਇੱਕ ਵਾਰੀ ਨੰਬਰ ਬੋਲ ਬਾਈ।
62844 50941।
ਜਗਦੇਵ, ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈਏ, ਮੱਝ ਦੀ, ਤਾਂ ਕਿੰਨਵੇਂ ਸੂਏ ਹੈਗੀ?
ਇਹ ਵੀਰੇ ਤੀਜਾ ਸੂਆ।
ਤੀਜਾ ਸੂਆ।
ਹਾਂਜੀ।
ਠੀਕ ਆ, ਕੈ ਦਿਨ ਹੋ ਗਏ ਸੂਈ ਨੂੰ?
ਵੀਰੇ ਮਹੀਨੇ ਦੇ ਲਵੇ ਹੋ ਗਿਆ ਸੂਈ ਨੂੰ।
ਮਹੀਨੇ ਦੇ। ਆਪਣਾ ਵਪਾਰ ਦਾ ਕੰਮ?
ਹਾਂਜੀ, ਵਪਾਰ ਦਾ ਕੰਮ।
ਠੀਕ ਆ, ਵੀ ਆਪਾਂ ਤਾਂ ਸ਼ੌਂਕ ਵਾਲੇ ਲੈਂਦੇ ਆ ਮੰਨ ਲਾ।
ਚੰਗੇ ਪਸ਼ੂ ਘਰੇ ਰੱਖੇ ਹਾਂ।
ਜਿਵੇਂ ਇਹ ਮੱਝ ਮੰਨ ਲਾ ਚੰਗੀ ਹੈਵੀ, ਮਾੜਾ ਵਜਨ 'ਚ ਵੀ ਹੈਵੀ ਆ, ਰੇਟ 'ਚ ਵੀ ਹੈਵੀ ਹੈ ਨਾ?
ਹਾਂਜੀ। ਹਾਂਜੀ।
ਤੇ ਦੁੱਧ ਵੀ ਹੈਵੀ ਹੋਊ।
ਹਾਂਜੀ, ਹਾਂਜੀ।
ਤੇ ਜਗਦੇਵ, ਜੇ ਆਪਾਂ ਗੱਲ ਦੁੱਧ ਦੀ ਕਰ ਲਈਏ ਬਈ, ਦੁੱਧ ਹੁਣ ਪ੍ਰੋਪਰ ਕੰਡੇ ਵਾਲਾ ਕਿੰਨਾ ਤਿਆਰ?
21 ਕਿਲੋ ਕੰਡੇ ਤੇ ਹੈ ਜੀ।
ਪੂਰਾ?
ਹਾਂਜੀ।
ਲਵਾ ਦੇਗਾ?
ਹਾਂਜੀ।
ਲੈ ਵਿੱਚ ਭਰਾ ਕਹਿੰਦੇ, ਜਿਹੜੇ ਕਹਿੰਦੇ ਹੁੰਦੇ ਨਾ ਬਾਈ, ਤੁਸੀਂ ਕਹਿੰਦੇ ਹੋ 20 ਕਿਲੋ ਦੁੱਧ ਆ, 21 ਕਿਲੋ ਦੁੱਧ ਆ।
ਹਾਂਜੀ।
ਬਾਈ ਜਦੋਂ ਜ਼ਿੰਮੇਵਾਰੀ ਕੰਡਾ ਲਵਾਉਣ ਦੀ ਲਈ ਜਾਂਦਾ, ਠੀਕ ਆ?
ਹਾਂਜੀ।
ਤੁਸੀਂ ਪੈਸੇ ਚੱਕੋ, ਨਾਲ ਲਿਆਓ, ਕੰਡਾ ਲਾ ਕੇ ਦੇਖੋ। ਸਾਡਾ ਕੰਮ ਆ ਵੀਡੀਓ ਬਣਾਉਣਾ, ਠੀਕ ਆ? ਅਸੀਂ ਤਾਂ ਤੁਹਾਨੂੰ ਦਿਖਾ ਸਕਦੇ ਆ, ਜਦੋਂ ਅਗਲਾ ਜ਼ਿੰਮੇਵਾਰੀ ਲੈਂਦਾ, ਕਿਸੇ ਗੱਲ ਤੋਂ ਲੈਂਦਾ ਹੁੰਦਾ ਨਾ।
ਹਾਂਜੀ।
ਬਾਈ ਨੂੰ ਮਾਣ ਆ ਚੀਜ਼ ਤੇ ਵੀ 21 ਕਿਲੋ ਦੁੱਧ ਹੈਗਾ, ਫੇਰ ਹੀ ਜ਼ਿੰਮੇਵਾਰੀ ਲਊਗਾ। ਤਿੰਨ ਟਾਈਮ ਚੋ, ਚਾਰ ਟਾਈਮ ਚੋ, ਹਨਾ?
ਟਾਈਮ ਚੋ, ਜਿੰਨੇ ਟਾਈਮ।
ਤਸੱਲੀ ਕਰਕੇ ਫੇਰ ਲੈ ਕੇ ਜਾਓ ਜਦੋਂ ਤੁਹਾਡਾ ਮਨ ਖੜ ਗਿਆ।
ਹਾਂਜੀ।
ਠੀਕ ਆ, 21 ਕਿਲੋ ਕੰਡੇ ਵਾਲਾ ਦੁੱਧ ਤਿਆਰ ਆ।
ਵਾਲਾ ਦੁੱਧ ਹੈ ਜੀ, ਹਾਂ।
राम राम मेरी सारी बाहणां नै, काकी ताइयां नै। जे थारी भैंस सातवें महीने में ग्याभण लाग गई हो, तो जो तुम ईब खवाओगे, वो ही ब्यांत पे दिखेगा। और दिखेगा क्यूकर? जब उसकी लेवटी सुथरी और बढ़िया तैयार हो जाएगी, जब ठोक के ना बाल्टी दूध की काढ़ोगी। तो उस खातर बाट के देखण लाग रही हो? तावली ही जाओ, ना तो बालकां के बाबू ने भेज दो मेडिकल स्टोर पे, उड़ै ते लेके आओ राइट एच। राइट एच ने 10-10 ml तड़के सांझ रोटियां में चोपड़ के न दो। इसते थारी भैंस की लेवटी भी बढ़िया तैयार होगी और झोटी भी सुथरी दिखेगी। या पहले 1 लीटर की पैकिंग में आया करती, इब 2 की में भी आ गई है। और बेबे, और भी घणी जानकारी चाहिए सै ना, तो इस नंबर पर फोन कर लियो, 7892042000।
हर पशुपालक की पसंद राइट एच।
ਜੇ
ਬਾਕੀ ਜੀ ਹਰਿਆਣੇ ਦੀ ਮੈਂਹ ਹੈ, ਆਪਣੇ ਰੇਡੂ ਡੇਅਰੀ ਫਾਰਮ ਵਾਲੇ ਜੀ ਜਿਹੜੇ, ਉਹਨਾਂ ਤੋਂ ਮੈਂਹ ਲਈ ਆਪਾਂ।
ਠੀਕ ਹੈ।
ਹਾਂਜੀ, ਉਹਨਾਂ ਨੇ ਹਰਿਆਣੇ ਚ ਲਈ ਹੈ, ਹਰਿਆਣੇ ਚ ਲਈ ਸੀ, ਉੱਥੋਂ ਡਾਇਰੈਕਟ ਆਪਾਂ ਸਿੱਧੀ ਲੈ ਲਈ ਸੀ।
ਕਈ ਵਾਰ ਕਿਸੇ ਭਰਾ ਨੇ ਤਸੱਲੀ ਕਰਨੀ ਤਾਂ ਰੇਡੂ ਬਾਈ ਨਾਲ ਸੰਪਰਕ ਕਰ ਠੀਕ ਹੈ, ਵੀ ਉਹ ਬਾਈ ਨਾਲ ਵੀ ਸੰਪਰਕ ਕਰ ਸਕਦਾ।
ਵੀਡੀਓ ਵੀ ਦੇ ਦਾਂਗੇ। ਬਾਈ ਨਾਲ ਵੀ ਸੰਪਰਕ ਕਰ ਸਕਦੇ, ਆਪਾਂ ਵੀਡੀਓ ਵੀ ਦੇ ਦਾਂਗੇ ਜਦੋਂ ਉਹਨਾਂ ਨੇ ਸੌਦਾ ਕਰਿਆ, ਚੋਈ ਹੈ, ਠੀਕ ਹੈ ਨੀ, ਉਹਨਾਂ ਹਾਂਜੀ ਹਾਂ।
ਸਾਰਾ ਪ੍ਰੂਫ ਦਿਖਾ ਦਾਂਗੇ। ਲੈ ਮਿੱਤਰੋ, ਬਾਈ ਕਹਿੰਦਾ ਸਾਰਾ ਪ੍ਰੂਫ ਵੀ ਦਿਖਾ ਦਾਂਗੇ। ਜੇਕਰ ਕਈ ਕਿਸੇ ਭਰਾ ਨੂੰ ਨਹੀਂ ਯਕੀਨ ਆਉਂਦਾ ਵੀ ਹਰਿਆਣੇ ਚੋਂ ਨਹੀਂ ਆਈ ਮੱਝ ਇਹ, ਬਾਈ ਰੇਡੂ ਡੇਅਰੀ ਫਾਰਮ ਵਾਲੇ ਨੇ, ਉਹਨਾਂ ਨਾਲ ਸੰਪਰਕ ਕਰਕੇ ਪੁੱਛ ਸਕਦੇ ਆ। ਜਾਂ ਬਾਈ ਪ੍ਰੋਪਰ ਵੀਡੀਓ, ਸੌਦਾ ਹੁੰਦਾ, ਸਾਰਾ ਕੁਝ ਪ੍ਰੂਫ ਦਿਖਾ ਦੂਗਾ ਵੀ ਇਹ ਮੱਝ ਹਰਿਆਣੇ ਚੋਂ ਆਈ ਹੈ ਕਿ ਆਈ ਨਹੀਂ। ਦੁੱਧ ਚੰਗਾ ਤਿਆਰ ਆ ਤੇ ਹੋਰ ਉਮੀਦ ਹੈਗੀ ਆ ਬਾਈ ਕਿ 21 ਦਊਗੀ?
ਹਾਂਜੀ, ਬਸ ਹੁਣ ਸਾਡੇ ਕੋਲੇ ਥੋੜੇ ਦਿਨ ਹੀ ਹੋਏ ਜੀ ਆਈ ਨੂੰ, 10 ਕੁ ਦਿਨ ਹਾਂ, ਸਾਂਭ ਸੰਭਾਲ।
ਥੋੜਾ ਸਾਂਭ ਸੰਭਾਲ ਦੇ ਹਨਾ। ਮਾੜਾ ਜ਼ੋਰ ਲਾਵੇ ਤਾਂ 2 ਕਿਲੋ ਹੋਰ ਚੜ
ਸਕਦੀ ਹੈ ਜੀ ਦੁੱਧ। ਖਾਣ ਪੀਣ ਨੂੰ ਬਹੁਤ ਚੰਗੀ ਹੈ, ਖੁੱਲੀ ਹੈ।
ਲੈ ਮਿੱਤਰੋ, ਮਾੜਾ ਸੇਵਾ ਥੋੜੀ ਜਿਹੀ ਹੋਰ ਹੋ ਗਈ ਤਾਂ ਦੁੱਧ ਹੋਰ ਚੜ ਸਕਦਾ, ਬਾਹਲੀ ਵੱਡੀ ਗੱਲ
ਨਾ ਜੀ, 5-7 ਦਿਨ ਤਾਂ ਸੈਟਿੰਗ ਆਉਣ ਤੇ ਲੱਗ ਜਾਂਦਾ ਦਾਣਾ।
ਹਫ਼ਤਾ ਲਾ ਆਂਦਾ ਪਸ਼ੂ ਬਾਈ।
ਹਾਂਜੀ ਹਾਂ, ਉਧਰਲੇ ਦਾਣੇ ਦਾ ਤੇ ਆਪਣੇ ਦਾਣੇ ਦਾ ਬਹੁਤ ਹਾਂ, ਵਾਤਾਵਰਨ ਦਾ ਫਰਕ ਪੈ ਜਾਂਦਾ।
ਬਹੁਤ ਫਰਕ ਆ, ਬਹੁਤ ਫਰਕ। ਮਾਂਗਰ ਕੱਟੀ ਆ, ਕੱਟੀ ਵੀ ਜੈਡ ਬਲੈਕ ਆ।
ਹਾਂਜੀ।
ਤੇ ਜਿਹੜੀ ਮੱਝ ਆ ਇਹ ਵੀ ਜੈਡ ਬਲੈਕ ਆ।
ਹਾਂਜੀ।
ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਕੱਟੀ ਬਹੁਤ ਚੰਗੀ ਆ, ਮਤਲਬ ਪਲੀ ਹੋਈ ਆ, ਮਗਰੋਂ ਆਈ ਹੋਊ ਬਾਈ, ਚੰਗੇ ਟੀਕੇ ਟੂਕੇ ਦੀ ਹੋਣੀ ਨਾ।
ਹਾਂਜੀ, ਹਾਂਜੀ, ਹਾਂ।
ਤੇ ਬਾਕੀ ਪੂਰੀ ਜਾਣਕਾਰੀ ਲੈ ਕੇ ਸੰਪਰਕ ਕਰਕੇ ਜਿਹੜੀ ਝੋਟੀ ਖਰੀਦ ਸਕਦੇ ਹੋ। ਬਾਈ, ਰੇਟ ਦੀ ਗੱਲ ਆ ਜਾਂਦੀ ਆ ਆਪਣਾ।
ਬਾਈ, ਰੇਟ ਇਹਦਾ 4 ਲੱਖ ਰੁਪਇਆ।
ਪੂਰਾ?
ਹਾਂਜੀ।
ਮਾਨਤਾਨ ਕਿੰਨਾ ਹੋ ਜੂ?
ਮਾਨਤਾਨ 3.75 ਦੀ ਮੈਂਹ ਦੇ ਦਾਂਗੇ ਜੀ।
25,000 ਰੁਪਇਆ ਬਾਈ ਕਹਿੰਦਾ ਮਾਨਤਾਨ ਕਰ ਦਿਆਂਗੇ, 3,75,000 ਦੀ ਮੱਝ ਦੇ ਦਿਆਂਗੇ। ਕੰਡਾ ਲੈ ਕੇ ਆ ਜਾਓ, ਚਾਰ ਟਾਈਮ ਦੁੱਧ ਚੋ ਕੇ ਦੇਖ ਲਿਓ, ਜੇ ਤਾਂ 21 ਹੋਇਆ ਤਾਂ ਲੈ ਜਿਓ, ਨਹੀਂ ਬਾਈ ਕਿਰਾਇਆ ਭਾੜਾ ਵੀ ਦੇ ਕੇ ਤੋਰੋਗੇ?
ਹਾਂਜੀ, ਜਮਾ ਕਿਰਾਇਆ।
ਨਹੀਂ, ਕਿਰਾਇਆ ਭਾੜਾ ਵੀ ਦੇ ਕੇ ਤੋਰਨਗੇ ਬਾਈ, ਕਹਿੰਦੇ ਦੁੱਧ ਨਾ ਪੂਰਾ ਹੋਇਆ। ਬਹੁਤ ਵੱਡੀ ਗੱਲ ਹੋ ਜਾਂਦੀ ਆ। ਤਸੱਲੀ ਤੁਸੀਂ ਕਰਨੀ ਸੀ, ਵਾਰ-ਵਾਰ ਕਹਿਣਾ ਬਾਈ ਜੀ, ਤਸੱਲੀ ਤੁਸੀਂ ਕਰਕੇ।
ਹਰੇਕ ਕਹਿੰਦਾ ਜੀ ਹਰਿਆਣੇ ਦੀ, ਹਰਿਆਣੇ ਦੀ, ਆਪਾਂ ਪ੍ਰੂਫ ਦੇਵਾਂਗੇ ਬਕਾਇਦਾ ਵੀ ਬਾਕੀ ਹਰਿਆਣੇ ਦੀ।
ਬਿਲਕੁਲ, ਬਿਲਕੁਲ। ਦੱਸਦੀ ਆ ਬਾਕੀ ਮੱਝ ਚੁਗਾਠਾ, ਪਿੱਠ ਪੁੜਾ, ਸਾਰਾ ਬਣਤਰ, ਬਾਡੀ ਸਟਰਕਚਰ ਤੋਂ ਲਾ ਸਾਰੀਆਂ ਗੱਲਾਂ ਜਿਹੜੀਆਂ ਕਰੈਕਟਰਾਂ ਤੋਂ ਲਾ ਪੂਰੇ ਕਰਦੀ ਆ ਮੱਝ। ਤੇ ਬਾਕੀ ਪੂਰੀ ਬਾਈ ਜ਼ਿੰਮੇਵਾਰੀ ਦੇ ਕੇ ਤੋਰਨਗੇ ਪ੍ਰੂਫ ਸਮੇਤ। ਜੇ ਕਿਸੇ ਭਰਾ ਨੇ ਤਸੱਲੀ ਕਰਨੀ ਵੀ ਕਿੱਥੋਂ ਆਈ ਆ ਮੱਝ, ਸਾਰਾ ਬਾਇਓਡਾਟਾ ਦੇ ਕੇ ਦੇਣਗੇ। ਪਰ ਰੇਟ ਜਿਹੜਾ 3.75 ਦੀ ਇਹ ਮੱਝ ਮਿਲੂਗੀ, 25,000 ਹੀ ਮਾਨਤਾਨ ਹੋਊਗਾ 4 ਲੱਖ ਦੇ ਵਿੱਚੋਂ। ਤੇ ਦੁੱਧ ਕੰਡਾ ਲਾ ਕੇ ਲੈ ਜਾਓ। ਤੇ ਮੱਝ ਚੰਗੀ ਲੱਗੀ ਤਾਂ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਤੇ ਜਿਹੜੇ ਭਰਾ ਆਪਣੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਜਰੂਰ ਫੋਲੋ ਕਰ ਲਓ, ਕਿਉਂਕਿ ਆਪਾਂ ਰੂਟੀਨ ਦੇ ਵਿੱਚ ਇਹੋ ਜਿਹੀ ਵੀਡੀਓ ਪਾਉਂਦੇ ਰਹਿੰਦੇ ਆ। ਲੈ ਮਿੱਤਰੋ ਨਾ, ਬਾਈ ਕੋਲੇ ਤਿੰਨ ਚਾਰ ਨਗ ਨੇ ਤੇ ਜਾਖਲ ਸਾਈਡ ਤੋਂ ਆਇਆ ਹਨਾ?
ਹਾਂ ਜੀ।
ਜਾਖਲ ਸਾਈਡ ਤੋਂ ਆਇਆ ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂ। ਇੱਕ ਵਾਰੀ ਆਪਾਂ ਤੋਰ ਕੇ ਦਿਖਾਉਣਾ, ਇੱਕ ਨੰਬਰ ਵਾਲੀ ਤੋਰ ਬਾਈ, ਕਿਹੜੀ ਤੋਰੇਂਗਾ? ਉਹੀ ਤੋਰੇਂਗਾ? ਆਹੀ ਤੋਰ ਦੇ। ਕੱਚੀ ਆ ਬਾਈ ਇਹ?
ਇਹ ਕੱਚੀ ਹੈ।
ਇਹ ਸੂਈ ਹੋਈ ਆ?
ਨਾ, ਸੂਣ ਵਾਲੀ ਹੈ।
ਸੂਣ ਵਾਲੀ ਆ, ਕੱਚੀ ਆ ਥੋੜੀ ਜੀ। ਤੇ ਬਾਕੀ ਬਾਈ ਨੇ ਲਿਸਕਾਈਆਂ ਪਈਆਂ ਮੈਂ ਚਮਕਾ ਕੇ ਹਨਾ। ਤੇ ਪੂਰਾ ਥਣ ਲੇਵਾ ਬਿਲਕੁਲ ਸਾਫ, ਥੋੜੇ ਥਣ ਲੰਬੇ ਨੇ ਤੇ ਹਜੇ ਮੱਝ ਟਾਈਮ ਲੈਂਦੀ ਆ। ਸਿੰਗ ਦੀ ਇੱਕ ਟੋਪੀ ਲਈ ਹੋਈ ਆ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੇ ਝੋਟੀ ਸੁਨੱਖੀ ਆ, ਥੋੜਾ ਸਿੰਗ ਨੇ ਮਾਰਤੀ। ਥਣ ਲੇਵਾ ਬਿਲਕੁਲ ਸਾਫ ਆ। ਬੰਨ੍ਹ ਦੇ ਬਾਈ।
ਤੇ ਨਸੀਲੀ ਝੋਟੀ ਆ, ਵਧੀਆ ਬਰੀਕ ਚਮੜੀ ਦੀ ਆ, ਆਰਡਰ ਖੋਲਦੀ ਆਉਂਦੀ ਆ। ਤੇ ਹਜੇ ਟਾਈਮ ਜਿਹੜਾ ਬਾਕੀ ਰਹਿੰਦਾਗਾ, ਕਿੰਨਾ ਕੁ ਟਾਈਮ ਲੈਂਦੀ ਆ, ਬਾਕੀ ਪੂਰੀ ਬਾਈ ਨਾਲ ਕਰਦੇ ਆ ਗੱਲ। ਉਰੇ ਆ ਬਾਈ, ਉਧਰ ਨੂੰ ਮੂੰਹ ਕਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸੀ ਪਹਿਲਾਂ ਤਾਂ।
ਨਾਮ ਮੇਰਾ ਗੁਰਦਾਸ, ਪਿੰਡ ਲੇਰ ਖੁਰਦ।
ਠੀਕ ਆ।
ਜ਼ਿਲ੍ਹਾ ਸੰਗਰੂਰ ਆ।
ਗੁਰਦਾਸ ਬਾਈ, ਜ਼ਿਲ੍ਹਾ ਸੰਗਰੂਰ ਪੈਂਦਾ ਹੈ।
ਹਾਂ।
ਪਿੰਡ ਲੇਰ ਖੁਰਦ।
ਹਾਂ।
ਬਾਰਡਰ ਤੇ ਰਹਿ ਗਏ ਹਨਾ?
ਹਾਂ, ਬਾਰਡਰ ਤੇ।
ਤੇ ਇੱਕ ਵਾਰੀ ਨੰਬਰ ਬੋਲੀ ਗੁਰਦਾਸ ਬਾਈ।
7885800411।
ਜੇ ਗੁਰਦਾਸ ਬਾਈ ਇਹ ਝੋਟੀ ਦੀ ਗੱਲ ਕਰ ਲਈ ਤਾਂ ਕਿੰਨਵੇਂ ਸੂਏ ਆ?
ਇਹ ਤੀਜੇ ਸੂਗੀ ਜੀ।
ਤੀਜੇ ਸੂਏ।
ਹਾਂ।
ਠੀਕ ਆ, ਕਿੰਨੇ ਕੁ ਦਿਨ ਲੈਂਦੀ ਆ ਬਾਕੀ?
ਇਹ ਕੱਢ ਜੂ, ਹਫਤਾ ਕੱਢ ਜੇ, 10 ਦਿਨ ਕੱਢ ਜੇ।
ਠੀਕ ਆ। ਤੇ ਇੱਕ ਥੋੜਾ ਸਿੰਗ ਨੇ ਮਾਰ ਪਾਤੀ ਹੈ ਨਾ?
ਹਾਂ।
ਟੋਪੀ ਲਈ ਕਰਕੇ। ਹਾਂ, ਹਾਂ। ਝੋਟੀ ਚੰਗੀ ਸੀ। ਤੇ ਗੁਰਦਾਸ, ਦੁੱਧ ਬਾਈ ਕਿੰਨਾ ਕੱਢੂਗੀ?
ਦੁੱਧ ਦੇ ਦੂਗੀ 15 ਪਲੱਸ।
15 ਪਲੱਸ। ਗਾਰੰਟੀ ਦੇਵਾਂਗੇ?
ਗਾਰੰਟੀ।
ਲੈ ਬਾਈ ਕਹਿੰਦਾ 15 ਕਿਲੋ ਦੁੱਧ ਦੇ ਦੂਗੀ, ਹਜੇ ਇੱਕ ਹਫ਼ਤੇ ਕੱਚੇ, 10 ਦਿਨ ਵੀ ਕੱਢ ਸਕਦੀ ਹੈ ਨਾ?
ਹਾਂ।
ਨੰਬਰ ਬੋਲ ਦੇ ਬਾਈ ਇੱਕ ਵਾਰੀ।
7885800411।
ਤੇ ਗੁਰਦਾਸ ਬਾਈ, ਰਹਿੰਦੀ ਗੱਲ ਰੇਟ ਦੀ ਆ ਜਾਂਦੀ, ਰੇਟ ਕੀ ਕਰੇ ਝੋਟੀ ਦਾ?
ਰੇਟ 1.40।
1.40, ਮਾਣ ਤਾਣ?
ਮਾਣ ਤਾਣ ਕਰ ਦਾਂਗੇ।
ਮਾਣ ਤਾਣ ਬਾਈ ਕਹਿੰਦਾ ਹੋ ਜੂ, ਰੇਟ ਮੰਡੀ ਹਿਸਾਬ ਕਰਨਾ ਪੈਂਦਾ ਹੈ ਨਾ, ਸਵੇਰ ਸਵੇਰ ਦਾ ਟਾਈਮ। ਬਾਈ, ਪੱਕੀ ਉਹਨਾਂ ਨਾਲ ਮੰਡੀਆਂ ਤੇ?
ਹਾਂ, ਆਈ ਵਾਰ।
ਵਪਾਰ ਦਾ ਕੰਮ ਆ, ਸਾਫ ਸੁਥਰਾ। ਬਾਕੀ ਬਾਈ ਪੱਕੇ ਹਰੇਕ ਮੰਡੀ ਤੇ ਹੁੰਦੇ ਆ, ਆਪਾਂ ਨੂੰ ਪਹਿਲੀ ਵਾਰ ਮਿਲੇ ਆ। ਤੇ ਝੋਟੀ ਚੰਗੀ ਹੈਗੀ, 1.40 ਰੇਟ ਆ, ਮਾਣ ਤਾਣ ਜ਼ਰੂਰ ਹੋ ਜੂਗਾ। ਲੈ ਗੁਰਦਾਸ, 2 ਨੰਬਰ ਤੋਰ ਬਾਈ ਨੀਲੀ ਰਾਵੀ। ਨੀਲੀ ਰਾਵੀ ਝੋਟੀ ਤੁਸੀਂ ਤੁਰਦੀ ਚੈੱਕ ਕਰ ਲਿਓ, ਇਹ ਤਾਜੀ ਸੂਈ ਹੋਈ ਆ। ਇਹਦਾ ਆਪਾਂ ਬਾਈ ਨੂੰ ਬਾਕੀ ਸਾਰਾ ਡਿਟੇਲ ਪੁੱਛ ਕੇ ਦੇਵਾਂਗੇ। ਤੁਰਦੀ ਚੈੱਕ ਕਰੋ, ਥਣ ਲੇਵਾ ਸਿਰਫ ਫਲੀਆਂ ਵਰਗੇ ਥਣ ਲੱਗਿਆ, ਸਾਫ਼ ਜਮਾਂ ਨਾ, ਟਾਈਟ ਜੇ ਲੇਵੇ ਦੀ ਆ। ਨੀਲੀ ਰਾਵੀ ਨਸਲ ਆ, ਕੱਦ ਦਰਮਿਆਨਾ ਤੇ ਬਾਕੀ ਤਾਜੀ ਸੂਈ ਹੋਈ ਆ। ਬਾਈ ਨਾਲ ਸਾਰੀ ਗੱਲਬਾਤ ਪ੍ਰੋਪਰ ਕਰਾਂਗੇ। ਸਾਫ਼ ਥਣ ਲੇਵੇ ਦੀ ਆ, ਕੱਲਾ ਕੱਲਾ ਥਣ ਆ। ਤੇ ਕਿੰਨਾ ਕੁ ਦੁੱਧ ਬਾਦ ਆ, ਕੀ ਗੱਲਬਾਤ ਆ, ਸਾਰੀ ਗੱਲਬਾਤ ਬਾਈ ਨਾਲ ਕਰਦੇ ਆ। ਤੇ ਗੁਰਦਾਸ ਬਾਈ, ਜੇ ਇਹਦੀ ਗੱਲ ਕਰ ਲਈ ਆਪਾਂ, ਇਹ ਝੋਟੀ ਕਿੰਨਵੇਂ ਸੂਏ ਆ?
ਇਹ ਤੀਜੇ ਸੂਈ ਆ।
ਤੀਜੇ ਸੂਈ ਆ। ਹਾਂ। ਕੈ ਦਿਨ ਹੋ ਗਏ?
ਇਹਨੂੰ ਹੋ ਗਏ, ਹਫਤਾ ਕੁ ਹੋ ਗਿਆ।
ਇੱਕ ਹਫਤਾ। ਦੁੱਧ ਬਾਈ ਗੁਰਦਾਸ ਹੁਣ?
ਦੁੱਧ 14 ਕਿਲੋ ਤਿਆਰ ਹੈ।
14? ਹਾਂ। ਕੰਡੇ ਵਾਲਾ? ਹਾਂ। ਤਸੱਲੀ ਕਰਾ ਦਾਂਗੇ?
ਕਰਾ ਦਾਂਗੇ।
ਬਾਈ 14 ਕਿਲੋ ਤਿਆਰ ਦੱਸਦਾ, ਕੰਡੇ ਵਾਲਾ ਹੈ, ਨੀਲੀ ਰਾਵੀ ਆ, ਨਸਲ ਵਧੀਆ। ਤੇ ਮਗਰ ਕੱਟਾ ਕੱਟੀ?
ਕੱਟੀ ਹੈ।
ਮਗਰ ਕੱਟੀ ਆ। ਜੇ ਕਿਸੇ ਭਰਾ ਨੇ ਮੰਨ ਲਾ ਖਰੀਦਣੀ ਆ, ਮਗਰ ਵੀ ਕੱਟੀ ਹੁੰਦੀ, ਨੀਲੀ ਰਾਵੀ ਦੀ ਪਿਓਰ ਜਮਾ, ਹਨਾ?
ਜਮੀ ਪਿਓਰ।
14 ਕਿਲੋ ਦੁੱਧ ਤਿਆਰ ਆ। ਤੇ ਗੁਰਦਾਸ, ਰੇਟ ਦੀ ਗੱਲ ਆਂਦੀ ਬਾਈ।
ਰੇਟ ਇਹਦਾ 1.5 ਲੱਖ।
1.5 ਲੱਖ ਰੁਪਏ ਰੇਟ ਹੈ, ਮਾਣ ਤਾਣ?
ਮਾਣ ਤਾਣ ਕਰ ਦਾਂਗੇ।
ਮੌਕੇ ਤੇ ਮਾਣ ਤਾਣ ਹੋ ਜਾਊ। ਬਾਈ ਕਹਿੰਦਾ ਰੇਟ ਮੰਡੀ ਹਿਸਾਬ ਤੁਹਾਨੂੰ ਪਤਾ ਹੀ ਹੈ ਮਿੱਤਰੋ ਕਰਨੇ ਪੈਂਦੇ ਆ। ਤਸੱਲੀ ਤੁਸੀਂ ਕਰਨੀ ਆ, ਕੰਡਾ ਲਿਆਓ, ਮਿਣ ਕੇ ਦੇਖੋ ਜਦੋਂ ਪੈਸੇ ਲਾਉਣੇ ਆ, ਹਨਾ?
ਹਾਂ।
ਤੇ 1.5 ਲੱਖ ਰੁਪਇਆ ਰੇਟ ਆ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਤੇ ਉਧਰ ਕਰ ਲਓ ਬਾਕੀ। ਤੇ ਆਹ ਤੋਰ ਬਾਈ ਤੀਜੇ ਨੰਬਰ ਤੇ। ਗਾਹਾਂ ਹੋ ਜਾ ਮਾੜਾ, ਪੁੱਛ ਲਾ ਉਹਨੂੰ। ਤੇ ਬਾਕੀ ਤੀਜੇ ਨੰਬਰ ਤੇ ਇੱਕ ਤੁਹਾਨੂੰ ਬਾਕੀ ਬਾਈ ਹੋਰ ਤੋਰ ਕੇ ਦਿਖਾਉਂਦਾ।
अरे मर गई। संभाल लेना, झोटा पर की दे ले रही, मैं सुनाटन लाग रही।
क्यों घर ने सिर पर ठा रहे हो माँ? पड़ोसियां ती आवाज जा थारी।
अरे भाई, तेरी लुगाई ने संभाले, और तू आप डांगड़ सुनना तो जा तो अली सत्संग में।
के रोला करवा रख्या है घर में?
खामखा ही बुढंगड़ मेरे सर पर चढ़ रही है, इब ये खोला ना पावै सै, तो इसमें मेरी क्या गलती है?
टीका टाका तो नहीं लाया?
किमे कोन लाया।
देख, या ले आऊं शहर में ते राइट मिल्क बूस्टर, या तड़की सांझ दिया कर एक एक घंटा पहला। भाई, थारी म्हैस भी ना पोसदी हो ना, तो टीका ना लाइयो, यू तो है जमा कती जहर है। अर देख, या दिखे ना थामने राइट मिल्क बूस्टर, इन्हें दिया रो सुबह शाम एक एक घंटा पहला, धार काढण तै पहला। पोसा भी एक नंबर का और धार भी बढ़िया, और दूध तो आपको घणा होणा भाई।
और ये आपने हर एक मेडिकल स्टोर पे और कंपनी की वेबसाइट पे भी आप इन्हें खरीद सको हो।
7890042000।
ਇਹ ਵੀ ਸੂਈ ਹੋਈ ਹੈ ਬਾਈ, ਹੈ ਨਾ ਗੁਰਦਾਸ?
ਇਹ ਵੀ ਸੂਈ ਹੋਈ ਹੈ ਜੀ। ਆ ਜਾ।
ਤੇ ਥੋੜਾ ਬੱਚੇ ਦਾ ਜ਼ਰੂਰ ਕਰਦੀ ਆ। ਤੇ ਇੱਕ ਵਾਰੀ ਤੁਰਦੀ ਤੁਸੀਂ ਇਹ ਵੀ ਝੋਟੀ ਕਰੋ, ਹਵਾਨਾ ਹਵੂਨਾ ਬਹੁਤ ਚੰਗਾ ਹਨਾ, ਬੋਰੇ ਵਾਲਾ ਹਵਾਨਾ ਇਹਦੇ। ਤੇ ਬਿਲਕੁਲ ਚੰਗੀ ਝੋਟੀ ਆ, ਸਾਫ ਥਣ ਲੇਵੇ ਦੀ ਆ। ਤੇ ਲੇਵਾ ਵੀ ਦੱਸਦਾ ਮੈਂਹ ਦਾ, ਦੁੱਧ ਚੰਗੇ ਵਾਲੀ ਆ, ਵੱਡੇ ਅਡਰ ਵਾਲੀ ਆ। ਤੇ ਥਣ ਲੇਵਾ ਸਾਫ ਆ, ਤਾਜ਼ੀ ਸੂਈ ਹੋਈ ਆ। ਤੇ ਇਹਦੇ ਮਗਰ ਵੀ ਕੱਟੀ ਆ। ਬਾਕੀ ਆਪਾਂ ਗੁਰਦਾਸ ਬਾਈ ਨਾਲ ਸੰਪਰਕ ਕਰਦੇ ਆ, ਪੂਰੀ ਜਾਣਕਾਰੀ ਲੈ ਕੇ ਦਿੰਦੇ ਤੁਹਾਨੂੰ। ਤੇ ਚੈਨਲ ਨੂੰ ਜਰੂਰ ਫੋਲੋ ਕਰ ਲਿਆ ਕਰੋ ਜਿਹੜੇ ਪਹਿਲੀ ਵਾਰ ਦੇਖਦੇ, ਕਿਉਂਕਿ ਆਪਾਂ ਟੀਮ ਦੇ ਵਿੱਚ ਇਹੋ ਜਿਹੇ ਵੀਡੀਓ ਪਾਉਂਦੇ ਰਹਿੰਦੇ ਆ। ਗੁਰਦਾਸ, ਇਹਦੇ ਮਗਰ ਵੀ ਕੱਟੀ ਲੱਗਦੀ ਹੈ ਨਾ?
ਇਹਦੇ ਮਗਰ ਵੀ ਕੱਟੀ ਹੈ।
ਠੀਕ ਆ, ਤੇ ਇਹ ਕਿੰਨੇ ਟਾਈਮ ਦੀ ਸੂਈ ਹੋਈ ਬਾਈ?
ਇਹਨੂੰ ਵੀ ਹਫ਼ਤਾ ਹੀ ਹੋਇਆ ਸੂਈ ਨੂੰ।
ਇੱਕ ਹਫ਼ਤਾ। ਦੁੱਧ ਬਾਈ?
ਦੁੱਧ ਹੈਗਾ 16 ਕਿਲੋ ਤਿਆਰ।
16 ਕਿਲੋ ਦੁੱਧ ਬਾਈ ਰੈਡੀ ਦੱਸਦਾ।
ਕੰਡੇ ਵਾਲਾ।
ਬਾਕੀ ਬੋਰੇ ਵਾਲਾ ਲੇਵਾ, ਲੇਵਾ ਦੇਖ ਕੇ ਅੰਦਾਜ਼ਾ ਲੱਗ ਜਾਂਦਾ। ਠੀਕ ਆ, ਕੰਡਾ ਲਿਆਓ, ਤਸੱਲੀ ਕਰ ਲਓ ਜੇ ਮਨ ਨਹੀਂ
18-19 ਕਿਲੋ ਤਾਂ ਆਮ ਚਰਾਈ ਦੀ ਦੇਈ ਜਾਂਦੀ ਹੈ।
ਉਧਰ ਵੀ ਲੱਗਦੀ ਹਰਿਆਣੇ ਵਾਲੀ?
ਹਾਂ।
ਉਧਰੋਂ ਲੈਣ ਨੂੰ ਮਾਲ?
ਘਰ ਦੀ ਹੈ ਤਾਂ ਆਪਣੀ।
ਅੱਛਾ, ਘਰ ਦੀ ਆ। ਤੇ ਬਾਕੀ ਬਾਈ ਕਹਿੰਦਾ 18 ਕਿਲੋ ਦੁੱਧ ਦੇਊਗੀ, ਹਨਾ?
ਹਾਂ, ਦੇਊਗੀ। ਆਮ ਚਰਾਈ ਤੇ। ਇਹ ਦੂਜੇ ਸੂਈ ਹੈ।
ਦੂਜੇ ਸੂਈ ਆ ਤੇ ਹੁਣ ਵੀ 16 ਕਿਲੋ ਜਿਹੜਾ ਦੁੱਧ ਤਿਆਰ ਆ, ਮਗਰ ਕੱਟੀ ਆ। ਤੇ ਗੁਰਦਾਸ, ਰੇਟ ਇਹਦਾ ਬਾਈ?
ਇਹਦਾ ਰੇਟ 2.5।
2.5 ਲੱਖ। ਮਾਣ ਤਾਣ?
ਮਾਣ ਤਾਣ ਕਰਦਾ।
ਦੁੱਧ ਦੇ ਹਿਸਾਬ ਰੇਟ ਹੈ ਨਾ?
ਹਾਂ, ਦੁੱਧ ਦੇ ਰੇਟ।
ਦੁੱਧ ਦੇ ਹਿਸਾਬ ਰੇਟ ਹੈ ਮਿੱਤਰੋ, 2.5 ਲੱਖ ਰੁਪਿਆ, ਮਾਣ ਤਾਣ ਹੋ ਜਾਊਗਾ, ਕਿਉਂਕਿ ਹੁਣ ਥੋੜਾ ਜਿਹਾ ਜਿਵੇਂ ਰੇਟ ਘਟ ਗਿਆ ਨਾ ਬਾਈ, ਕਦਾ ਮੰਦਾ ਹੈਗਾ ਨਾ।
ਪੈ ਰਿਹਾ ਫਰਕ ਆ।
ਤੇ 3 ਨੰਬਰ ਵਾਲੀ ਵੀ ਤੋਰ ਦੇ ਬਾਈ, 4 ਵਾਲੀ। 4 ਨੰਬਰ ਤੇ ਇੱਕ ਝੋਟੀ ਹੋਰ ਆ ਬਾਈ ਕੋਲੇ, ਚਾਰ ਨਗ ਲੈ ਕੇ ਪਹੁੰਚਿਆ ਹੋਇਆ ਸੀਗਾ 11 ਵਾਲੀ ਮੰਡੀ ਤੇ, ਜਿਹੜੀ ਧਨੌਲੇ ਲੱਗਦੀ ਹੈਗੀ, ਵੱਡੀ ਮੰਡੀ ਆ। ਤੇ ਇਹ ਵੀ ਜਾਇਜ਼ ਮੁੱਲ ਦੀ ਹੈ, ਇਹ ਤੁਹਾਨੂੰ ਤੋਰ ਕੇ ਦਿਖਾਉਣੇ ਆ, ਚੈੱਕ ਕਰ ਲਓ। ਥਣ ਲੇਵਾ ਸਾਫ ਆ, ਕੱਲਾ ਕੱਲਾ ਥਣ ਆ, ਸਿੰਗ ਥੋੜੇ ਲੰਬੇ ਜ਼ਰੂਰ ਨੇ। ਤੇ ਬਾਕੀ ਬਾਈ ਗੁਰਦਾਸ ਤੋਂ ਇਹਦਾ ਵੀ ਰੇਟ ਜਿਹੜਾ ਪੁੱਛ ਕੇ ਨੇ ਦਰਮਿਆਨੇ ਕਰਦੀ ਆ ਤੇ ਕੀ ਮਾਲ ਮੁੱਲ ਦੇ, ਕਈ ਵਾਰ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਆ। ਪ੍ਰੋਪਰ ਜਾਣਕਾਰੀ ਲੈ ਕੇ ਦਿੰਦੇ ਇਹਦੀ ਵੀ। ਤੇ ਲੈ ਵੀ ਗੁਰਦਾਸ, ਕਈ ਵਾਰ ਕਿਸੇ ਨੇ ਘੱਟ ਪੈਸੇ ਲਾਉਣੇ ਹੁੰਦੇ ਹਨਾ?
ਹਾਂ।
ਤੇ ਸਾਰੇ ਬੰਤਾ ਮਾਰ ਰੱਖਣਾ ਪੈਂਦਾ ਹਨਾ?
ਹਾਂ, ਸਾਰਾ ਬੰਤਾ।
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਗੁਰਦਾਸ ਬਾਈ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਹੈ।
ਚੌਥਾ ਦਿਨ ਹੈ।
ਹਾਂ।
ਤੇ
ਹਾਂ, ਆਪਣੀ ਹੈ। 2.10।
ਤੇ ਬਾਕੀ ਬਾਈ ਗੁਰਦਾਸ, ਜੇ ਆਪਾਂ ਇਹਦੀ ਗੱਲ ਕਰ ਲਈਏ ਤਾਂ ਮੰਨ ਲਾ ਕਿੰਨਵੇਂ ਸੂਏ ਆ?
ਇਹ ਤੀਜੇ ਸੂਈ ਹੈ।
ਤੀਜੇ ਸੂਏ ਆ। ਹੁਣ ਮੰਨ ਲਾ ਦੁੱਧ ਕਿੰਨਾ ਦੇ ਥੱਲੇ?
ਹੁਣ ਇਹ ਥੱਲੇ 11 ਕਿਲੋ ਦੁੱਧ ਤਿਆਰ ਹੈ।
11 ਕਿਲੋ ਦੁੱਧ ਤਿਆਰ ਆ, ਤੀਜੇ ਸੂਏ ਆ। ਤੇ ਬਾਕੀ ਬਾਈ ਰੇਟ ਦੀ ਗੱਲ ਕਰਦਾ।
ਰੇਟ ਇਹਦਾ 1.15।
1.15। ਹਾਂ। ਪੂਰੇ ਦੇ ਹੋ ਜੂਗੀ?
ਹਾਂ।
15,000 ਰੁਪਏ ਬਾਈ ਕਹਿੰਦਾ ਮਾਣ ਤਾਣ ਕਰ ਦੂ, ਪੂਰੇ ਲੱਖ ਦੀ ਕਹਿੰਦਾ ਦੇ ਦਿਆਂਗੇ। ਤਸੱਲੀ ਤੁਸੀਂ ਕਰਨੀ ਆ। ਦੁੱਧ 13 ਕਿਲੋ ਕਿਹਾ ਸੀ?
ਨਾ, 11 ਕਿਲੋ।
11 ਕਿਲੋ ਪੂਰਾ ਤਿਆਰ ਆ। ਬਾਕੀ ਦਰਮਿਆਨੇ ਕੱਦ ਦੀ ਆ, ਜਾਇਜ਼ ਰੇਟ ਦੀ, ਹਨਾ? ਬਾਕੀ ਮਾੜਾ ਮੋਟਾ ਮੌਕੇ ਤੇ ਮਾਣ ਤਾਣ ਤੇ ਇੱਕ ਵਾਰੀ ਸੰਪਰਕ ਨੰਬਰ ਦੱਸ ਦੇ ਬਾਈ।
ਹੋ ਜੂਗਾ। ਕੱਟੀ 7888500411।
ਪਿੰਡ ਆਪਣਾ ਸੀਗਾ?
ਪਿੰਡ ਆਪਣਾ ਲੇਲ ਖੁਰਦ, ਜ਼ਿਲ੍ਹਾ ਸੰਗਰੂਰ।
ਜ਼ਿਲ੍ਹਾ ਸੰਗਰੂਰ ਆ, ਜਾਖਲ ਦੇ ਕੋਲੇ ਰਹਿ ਜਾਂਦਾ।
ਨੇੜੇ ਜਾਖਲ।
ਜੇ ਕਿਸੇ ਭਰਾ ਨੇ ਜਾਣਾ, ਟੈਲੀਫੋਨ ਕਰਕੇ ਜਾ ਸਕਦਾ।
ਇੱਕ ਦੋ ਮੱਝਾਂ ਹਾਂ, ਦਵਾ ਦਾਂਗੇ।
ਵੀ ਦਵਾ ਸਕਦੇ ਹੋ?
ਇੱਕ ਦੋ ਮੱਝਾਂ ਆਪਣੇ ਘਰੇ ਤਿਆਰ ਹੀ ਹੁੰਦੀਆਂ ਨੇ।
ਦੋ ਤਿੰਨ ਮੱਝਾਂ ਬਾਈ ਕੋਲੇ ਖੜੀਆਂ ਖੜੀਆਂ ਹੁੰਦੀਆਂ, ਤਾਜ਼ੀਆਂ ਸੂਈਆਂ। ਸੰਪਰਕ ਕਰਕੇ, ਪੂਰੀ ਤਸੱਲੀ ਕਰਕੇ, ਚੋ ਕੇ ਘਰੇ ਦੇਖਣੀ ਤਾਂ ਬਾਈ ਕੋਲੇ ਸਿੱਧਾ ਪਿੰਡ ਜਾ ਸਕਦਾ।
ਜਾ ਸਕਦਾ।
ਤੇ ਮਿੱਤਰੋ ਨਾ ਇੱਕ ਬਾਈ ਦੀ ਆਪਾਂ ਝੋਟੀ ਤੋਰ ਕੇ ਦਿਖਾਉਣੇ ਆ, ਤਾਜ਼ੀ ਸੂਈ ਹੋਈ ਆ ਤੇ ਮੰਡੀ ਦੇ ਵਿੱਚ ਰਸ਼ ਬਹੁਤ ਹੈ ਜੇ ਆਪਾਂ ਗੱਲ ਕਰ ਲਈਏ। ਤੇ ਇੱਕ ਵਾਰੀ ਤੁਰਦੀ ਝੋਟੀ ਤੁਸੀਂ ਚੈੱਕ ਕਰ ਲਓ, ਥਣ ਬਿਲਕੁਲ ਸਾਫ਼, ਢਾਂਚਾ ਤੇ ਤਾਜ਼ੀ ਸੂਈ ਹੋਈ ਹੈ ਹਨਾ, ਤੇ ਮਗਰ ਕੱਟੀ ਆ। ਤੁਸੀਂ ਇੱਕ ਵਾਰੀ ਦੇਖ ਲਓ, ਬਾਕੀ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਵਾਂਗੇ। ਟਾਈਟ ਜੇ ਹਵਾਨੇ ਦੀ ਆ, ਕਿੰਨਾ ਕੁ ਦੁੱਧ ਕੱਢਦੀ ਆ, ਕੀ ਗੱਲਬਾਤ ਆ। ਤੇ ਥਣ ਲੇਵਾ ਸਾਫ਼ ਆ, ਬਿਲਕੁਲ ਫਲੀਆਂ ਵਰਗੇ ਥਣ ਨੇ, ਕੱਚੇ ਜਮਾਂ। ਤੇ ਝੋਟੀ ਐ ਬਈ, ਉਰਾਂ ਨੂੰ ਆ ਜਾ ਬਾਈ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਬਾਈ ਨਾਮ ਦੱਸੀਂ।
ਨਾਮ ਵੀਰੇ ਗੁਰਪ੍ਰੀਤ ਆ।
ਠੀਕ ਆ ਗੁਰਪ੍ਰੀਤ, ਪਿੰਡ ਬਾਈ?
ਪਿੰਡ ਘੋੜਨਾਵ ਜੀ।
ਘੁਰਨਾ?
ਘੋੜੇ ਨਾਵ ਜੀ।
ਘੋੜੇ ਨਾਵ, ਠੀਕ ਆ, ਠੀਕ ਆ। ਉਹਦੇ ਨਾਲ ਆਪਣੇ ਨਾਲ ਆ।
ਹਾਂਜੀ।
ਕੀ ਨਾਂ ਸੀ ਇਹਦਾ?
ਗੱਗੀ ਨਾਲ।
ਗੱਗੀ ਨਾਲ। ਤੇ ਜ਼ਿਲ੍ਹਾ ਤੁਹਾਡਾ ਸੰਗਰੂਰ ਹੈ ਹਨਾ?
ਸੰਗਰੂਰ ਹੈ ਜੀ।
ਬਾਹਲੀ ਦੂਰ ਆਏ ਨੇ ਤੁਸੀਂ ਵੀ।
ਹੋਰ ਜੀ।
ਇੱਥੋਂ ਤਾਂ ਨੇੜੇ ਪੈਂਦਾ ਹੋਊ ਹਨਾ?
ਹਾਂ, ਉਰੋਂ 60 ਕਿਲੋਮੀਟਰ ਪੈਂਦਾ ਜੀ।
ਹਾਂ, ਜ਼ਿਆਦਾ ਦੂਰ ਆ, ਮੈਂ ਗਿਆ ਸੀ ਉਦੋਂ। ਬਹੁਤ ਦੂਰ। ਤੇ ਬਾਈ ਜੇ ਆਪਾਂ ਇਹਦੀ ਗੱਲ ਕਰ ਲਈਏ, ਮੱਝ ਝੋਟੀ ਦੀ, ਕਿੰਨਵੇਂ ਸੂਏ ਆ?
ਝੋਟੀ ਇਹ ਦੂਜੇ ਸੂਏ ਵੀਰੇ।
ਦੂਜੇ ਸੂਏ।
ਹਾਂਜੀ।
ਠੀਕ ਆ, ਤੇ ਕਿੰਨਾ ਕੁ ਮਤਲਬ ਸੂਏ ਨੂੰ ਟਾਈਮ ਹੋ ਗਿਆ?
ਸੂਈ ਨੂੰ ਹੋ ਗਿਆ ਜੀ ਹਫਤਾ।
ਇੱਕ ਹਫਤਾ।
ਹਾਂਜੀ।
ਦੁੱਧ ਹੁਣ?
ਦੁੱਧ 13 ਕਿਲੋ ਹਾਜ਼ਰ ਹੈ ਜੀ।
13 ਕਿਲੋ ਦੁੱਧ ਮਿੱਤਰੋ ਹਾਜ਼ਰ ਆ, ਇੱਕ ਹਫਤੇ ਸੂਈ ਆ ਤੇ ਬਾਕੀ ਮਗਰ ਕੱਟੀ ਹੈ ਨਾ?
ਮਗਰ ਕੱਟੀ ਜੀ।
ਮਗਰ ਕੱਟੀ ਆ। ਤੇ ਤੁਸੀਂ ਪੂਰਾ ਜਾਣਕਾਰੀ ਲੈ ਸਕਦੇ ਹੋ ਫੋਨ ਕਰਕੇ। ਇੱਕ ਵਾਰੀ ਨੰਬਰ ਬੋਲ ਬਾਈ।
ਨੰਬਰ ਜੀ 96534 43500।
ਠੀਕ ਆ, ਪੂਰੀ ਜਾਣਕਾਰੀ ਲੈ ਸਕਦੇ ਹੋ, ਆ ਕੇ ਦੇਖ ਸਕਦੇ ਹੋ, ਦੁੱਧ ਦੀ ਤਸੱਲੀ ਕਰ ਸਕਦੇ ਹੋ, ਹਨਾ?
ਹਾਂਜੀ।
ਤੇ ਕੀ ਰੇਟ ਕਰਿਆ ਬਾਈ ਗੁਰਪ੍ਰੀਤ?
ਰੇਟ ਜੀ 1.30।
1,30,000।
ਹਾਂਜੀ।
ਮਾਣ ਤਾਣ?
ਥੋੜਾ ਬਹੁਤਾ ਹੋਊਗਾ ਜੀ ਬਸ।
ਮੌਕੇ ਤੇ?
ਹਾਂਜੀ, ਮੌਕੇ ਤੇ।
ਰੇਟ ਮੰਡੀ ਦੇ ਹਿਸਾਬ ਕਰਨਾ ਪੈਂਦਾ, 1 ਲੱਖ ਤੇ 30,000। ਮਾਣ ਤਾਣ ਬਾਈ ਕਹਿੰਦਾ ਹੋ ਜਾਊਗਾ, ਸੰਪਰਕ ਕਰ ਲਿਓ। ਪਿੰਡ ਬਾਈ ਦਾ ਘੋੜੇ ਨਾਵ, ਜ਼ਿਲ੍ਹਾ ਸੰਗਰੂਰ ਆ। ਤੇ ਆਪਣੇ ਕੋਲ ਘਰੇ ਵੀ ਹੁੰਦੀਆਂ?
ਹਾਂਜੀ, ਇੱਕ ਦੋ ਮੱਝਾਂ ਰੱਖ।
ਇੱਕ ਦੋ ਮੱਝਾਂ ਖੜੀਆਂ ਹੁੰਦੀਆਂ, ਕਈ ਵਾਰ ਨੇੜੇ ਦਾ ਭਰਾ ਹੁੰਦਾ ਤਾਂ ਖਰੀਦਣੀਆਂ ਹੋਣ ਤਾਂ ਬਾਈ ਨਾਲ ਬਾਕੀ ਸੰਪਰਕ ਕਰ ਸਕਦਾ। ਚੰਗੇ ਪਸ਼ੂਆਂ ਦੇ ਸ਼ੌਕੀਨ ਨੇ ਤੇ ਵਧੀਆ ਉਧਰਲਾ ਜਿਹੜਾ ਮਾਲ ਆ ਬਾਰਡਰ ਏਰੀਏ ਦਾ ਵਧੀਆ ਹੁੰਦਾ ਗਾ, ਦੁੱਧ ਵਾਲਾ ਗਾ, ਤੇ ਪੂਰੀ ਜਾਣਕਾਰੀ ਸੰਪਰਕ ਕਰਕੇ ਲੈ ਸਕਦੇ ਹੋ।
ਮੱਝ ਲਈ ਖੜਾ ਵੱਡੀ ਚੰਗੇ ਦੁੱਧ ਵਾਲੀ। ਜੇ ਕਈ ਵਾਰ ਭਰਾ ਕਹਿੰਦੇ ਝੋਟੀ ਨਹੀਂ ਦੁੱਧ ਕੱਢਦੀ ਤਾਂ ਵੱਡੀਆਂ ਮੱਝਾਂ ਜਿਹੜੀਆਂ ਦੁੱਧ ਕੱਢਦੀਆਂ।
ਹਾਂਜੀ, ਹਾਂ।
ਤੇ ਮੱਝ ਦਾ ਲੇਵਾ ਲੂਵਾ ਦੇਖੋ ਯਾਰ, ਚੰਗਾ ਕੱਲਾ ਕੱਲਾ ਥਣ ਲੱਗਾ ਤੇ ਭਾਂਡਾ ਬਹੁਤ ਹੀ ਸੋਹਣਾ ਲੱਗਿਆ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ। ਚੰਗੇ ਦੁੱਧ ਵਾਲੀ ਹੈਗੀ, ਸਿੰਗ ਥੋੜਾ ਜਿਹਾ ਖੁੱਲਾ ਤੇ ਕੱਦ ਦਰਮਿਆਨੇ ਦੀ ਹਨਾ। ਤੇ ਬਾਈ ਲੈ ਕੇ ਪਹੁੰਚੇ ਸੀਗੇ।
ਹਾਂਜੀ।
ਤੇ ਵਧੀਆ ਜਿਵੇਂ ਕਹਦੀਏ ਕੁਆਲਿਟੀ ਵਾਲੀ, ਚੰਗੇ ਥਣਾਂ ਥੁਣਾਂ ਦੀ, ਸਾਫ਼ ਲੇਵੇ ਦੀ, ਬੋਡੀ ਬਣਤਰ ਦੀ ਤੇ ਚੰਗੇ ਉਹਦੇ ਵਾਲੀ ਦੁੱਧ ਆ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲ। ਬਾਈ ਉਰੇ ਆ।
ਹਾਂਜੀ।
ਇੱਧਰ ਨੂੰ ਮੂੰਹ ਕਰਕੇ ਖੜਿਆ।
ਹਾਂਜੀ।
ਬਾਈ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸਿਓ ਆਪਣਾ।
ਮੇਰਾ ਨਾਮ ਚਰਨਾ ਜੀ।
ਠੀਕ ਆ, ਚਰਨੇ ਪਿੰਡ ਕਿਹੜਾ ਬਾਈ?
ਪਿੰਡ ਮੀਰਪੁਰਾ, ਗੁੱਡੀ ਦੀ ਮੈਂ ਸੀ, ਤਪੇ ਤੋਂ।
ਤਪੇ ਤੋਂ।
ਹਾਂ।
ਠੀਕ ਆ, ਠੀਕ ਆ। ਤੇ ਚਰਨੇ ਮੰਨ ਲਾ ਬਈ ਕਿੰਨਵੇਂ ਸੂਏ ਇਹ ਮੱਝ?
ਇਹ ਤੀਜੇ ਆ ਹੁਣ ਜੀ।
ਤੀਜੇ ਸੂਏ।
ਹਾਂਜੀ।
ਦੁੱਧ ਕਿੰਨਾ ਕੁ ਹੁਣ?
14 ਕਿਲੋ ਤਿਆਰ।
ਪੂਰਾ?
ਪੂਰਾ ਨੈਟ।
ਬਾਕੀ ਭਾਂਡਾ ਭੂੰਡਾ ਦੱਸਦਾ ਹਨਾ?
ਹਾਂ, ਭਾਂਡੇ ਤੋਂ ਪਤਾ ਲੱਗ ਜਾਂਦਾ।
ਚੰਗੀ ਹਾਂ। ਤੇ ਮਿੱਤਰੋ 14 ਕਿਲੋ ਬਾਈ ਤਿਆਰ ਕਹਿੰਦਾ। ਜੇ ਕਿਸੇ ਭਰਾ ਨੇ ਤਸੱਲੀ ਕਰਨੀ ਆ ਤਾਂ ਕਰ ਲੈ ਹਨਾ?
ਹਾਂ ਜੀ।
ਕੋਈ ਵਹਿਮ ਨਹੀਂ?
ਕੋਈ ਵਹਿਮ ਨਹੀਂ।
ਤਸੱਲੀ ਕਰ ਸਕਦਾ। 14 ਕਿਲੋ ਦੁੱਧ ਤਿਆਰ ਆ, ਕੱਦ ਦਰਮਿਆਨਾ, ਤਾਜੀ ਸੂਈ ਹੋਈ ਆ। ਤੇ ਬਾਕੀ ਮੱਝ ਦਾ ਥਣ ਲੇਵਾ ਬਿਲਕੁਲ ਸਾਫ਼ ਇੱਕ ਨੰਬਰ ਆ। ਤੇ ਬਾਈ ਮੋਬਾਈਲ ਨੰਬਰ ਕੀ ਆਪਣਾ? ਦੱਸੀ ਮਾੜਾ ਨੰਬਰ ਉਹਰੇ ਬੋਲ ਦੇ। 99148 29164, ਇਹ ਬਾਈ ਦਾ ਨੰਬਰ ਹੈ ਚਰਨੇ ਦਾ। ਤੇ ਚਰਨੇ ਬਾਈ ਰੇਟ ਕੀ ਰੱਖਦਾ?
ਜੀ 1.30 ਕਰਦੇ ਹਾਂ ਜੀ।
1.30? ਹਾਂ। ਮੰਡੀ ਦੇ ਹਿਸਾਬ?
ਹਾਂ ਜੀ, ਮੰਡੀ ਦੇ ਹਿਸਾਬ।
ਮਾਣ ਤਾਣ?
ਮਾਣ ਤਾਣ ਕਰ ਦਿਆਂਗੇ ਜੇ ਕੋਈ ਲੈਣ ਵਾਲਾ ਹੋਵੇ, 4-5 ਹਜ਼ਾਰ ਮਾਣ ਤਾਣ ਵੀ ਹੋ ਜਾਂਦਾ।
ਮੌਕੇ ਦੀ ਗੱਲ ਹੁੰਦੀ ਆ। ਰੇਟ ਤਾਂ ਮੰਡੀ ਦੇ ਹਿਸਾਬ ਸਵੇਰ ਸਵੇਰ ਦਾ ਕੰਮ ਆ, ਕਰਨਾ ਪੈਂਦਾ ਹਨਾ।
ਹਾਂ, ਥੋੜਾ ਮੰਦਾ ਕਰਕੇ, ਨਹੀਂ ਤੇ ਮੈਂ 1.5 ਲੱਖ ਦੀ।
ਡੇਢ ਦੀ। ਹੁਣ ਬਾਈ ਸੂਆ ਵਾਲਾ ਪੈ ਗਿਆ।
ਸੂਆ ਪੈ ਰਿਹਾ ਉਹਦੇ।
ਮੰਦਾ ਹੋ ਗਿਆ ਜਮੀ ਹਨਾ। ਜਿਵੇਂ ਆਪਾਂ ਕਹਦੇ ਜੇ ਇਹੀ ਮੱਝ ਕਿਤੇ ਮਹੀਨਾ ਪਹਿਲਾਂ ਸੂਈ ਹੁੰਦੀ, ਫਿਰ ਵਧੀਆ ਰੁਪਈਏ।
ਫਿਰ ਵਧੀਆ ਸੀ, ਹਾਂ।
ਲੈ ਮਿੱਤਰੋ, ਮੰਦਾ ਪੂਰਾ ਫੁੱਲ ਪੈ ਗਿਆ ਕਿਉਂਕਿ ਸੂਆ ਬਹੁਤ ਪੈ ਗਿਆ।
ਸੂਆ ਹੋ ਗਿਆ।
ਠੀਕ ਆ, ਇੱਥੇ ਆ ਕੇ ਤਾਂ ਫੁੱਲ ਮੰਦਾ ਹੋ ਜਾਂਦਾ, ਹੁਣ ਮੰਦਾ ਹੀ ਮੰਦਾ ਰਹੂ ਸਿਆਲ ਤੱਕ।
ਸਹੀ ਗੱਲ ਹੈ।
ਤੇ ਜੇ ਇਹੀ ਮੱਝ ਮਹੀਨਾ ਪਹਿਲਾਂ ਸੂਈ ਹੁੰਦੀ ਤਾਂ ਥਣ ਲੇਵਾ ਬਿਲਕੁਲ ਸਾਫ਼ ਸੀ, ਇੱਕ ਨੰਬਰ ਸੀਗਾ, ਤਾਂ ਇਹ ਮੱਝ ਨੇ ਚੰਗੇ ਰੁਪਈਏ ਵਟਾ ਦੇਣੇ।
ਹਾਂ।
ਤੇ ਬਾਕੀ ਬਾਈ ਨਾਲ ਬਾਕੀ ਬਾਈ ਨਾਲ ਸੰਪਰਕ ਕਰ ਸਕਦੇ ਚਰਨੇ ਨਾਲ ਤੇ ਪੂਰਾ ਮਾਣ ਤਾਣ ਬਾਈ ਕਰੂਗਾ, ਸੰਪਰਕ ਕਰ ਲਿਓ ਜਦੋਂ ਤੁਹਾਡੇ
ਤੋਰ ਦੇ, ਹੋਰ ਵੀ ਤੋਰ ਕੇ ਦਿਖਾ ਦੇ, ਹਾਂ। ਮੱਝ ਦੁੱਧ ਵਾਲੀ ਤਾਂ ਮੱਝ ਦਾ ਪਤਾ ਹੀ ਲੱਗੀ ਜਾਂਦਾ ਯਾਰ, ਬੱਚੇ ਨੂੰ ਵੀ ਪਤਾ ਹੈਗਾ ਦੁੱਧ ਦਾ।
ਬਿਲਕੁਲ ਬਾਈ।
ਹਾਂ।
ਬਾਕੀ ਘਰ ਦੀ ਮੈਂਹ ਆ, ਕੋਈ ਵਪਾਰ ਦਾ ਨਹੀਂ ਘਰੂ ਮੈਂਹ ਆਗੀ, ਸਾਫ ਸੁਥਰੀ ਆ ਬਿਲਕੁਲ ਹਨਾ, ਤਾਜ਼ੀ ਸੂਈ ਹੋਈ ਆ।
ਨਾ, ਨਾ, ਘਰੂ ਮੈਂਹ ਜੀ। ਹਾਂ, ਤਾਜ਼ੀ।
ਜੇਕਰ ਕਿਸੇ ਭਰਾ ਨੇ ਵਧੀਆ ਦੁੱਧ ਪਾਉਣ ਵਾਸਤੇ, ਘਰੇ ਰੱਖਣ ਵਾਸਤੇ ਲੈਣੀ ਚਾਹਨੇ, ਸੀਲ ਆਊਂ ਬਾਈ?
ਪੂਰੀ ਸੀਲ ਹੈ ਯਾਰ।
ਧਾਰ ਓਕੇ?
ਬੱਚੇ ਕਿਵੇਂ ਮਰਜ਼ੀ ਆ, ਧਾਰ ਵਧੀਆ।
ਧਾਰ ਬਾਈ ਕਹਿੰਦਾ ਓਕੇ ਆ ਪੂਰੀ, ਪੂਰੀ ਸੀਲ ਮੈਂਹ ਆ।
ਵਰਲਾ ਨਹੀਂ ਹੈਗੀ।
ਘਰ ਦੀ ਮੈਂਹ ਆਗੀ, ਤਸੱਲੀ ਕਰ ਲਿਓ, ਦੁੱਧ 14 ਕਿਲੋ ਮਿਣ ਲਿਓ। ਠੀਕ ਆ, ਬਾਕੀ ਤੁਸੀਂ ਬਾਈ ਚਰਨੇ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਤਪਾ।
ਹਾਂ, ਤਪਾ ਹੀ ਮੰਨ ਗੁੱਡੀ ਦੀ।
ਤਪਾ, ਹਾਂ ਬਈ, ਆਪਾਂ ਤਾਂ ਇੱਥੋਂ ਹੀ ਕਮਾਂ ਤਪਾ ਤੇ ਜ਼ਿਲ੍ਹਾ ਬਰਨਾਲਾ ਰਹਿ ਜਾਂਦਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਬਾਈ ਦੀ ਗੁੱਡੀ ਦੀ ਮੈਂਹ ਆਗੀ, ਇਹ ਵੇਚਣ ਆਇਆ ਬਾਈ। ਬਾਈ ਆਪ ਮੀਰਪੁਰ ਸਰਦੂਲਗੜ੍ਹ ਕੋਲ ਹਨਾ?
ਹਾਂਜੀ, ਹਾਂਜੀ।
ਤੇ ਸਾਫ ਸੁਥਰੀ ਮੈਂਹ ਆਗੀ, ਪੂਰੀ ਤਸੱਲੀ ਕਰਕੇ ਜਿਹੜੀ ਇਹ ਤੁਸੀਂ ਖਰੀਦ ਸਕਦੇ ਹੋ।
ਹਾਂਜੀ।
ਆਪਾਂ ਅੱਜ ਧਨੌਲੇ ਮੰਡੀ ਤੇ ਛੇ ਥਣ ਵਾਲੀ ਝੋਟੀ ਦੇਖੀ ਆ, ਤੇ ਬਾਕੀ ਜਿਹੜਾ ਸੱਚ ਵੀ ਦੇਖਿਆ ਨਾ, ਜਿਵੇਂ ਆਪਾਂ ਕਹਿੰਦੇ ਛੇ ਥਣ ਵਾਲੀ ਝੋਟੀ ਆ, ਤੇ ਦੁੱਧ ਵੀ ਦੇਖੋ ਨਾ ਕੱਢਦੀ। ਬਾਈ ਕਹਿੰਦਾ 6 ਦੇ 6 ਚੱਲਦੇ ਨੇ ਤੇ ਦੁੱਧ ਵੀ ਜਮਾਂ ਬਾਲਟੀ ਥੱਲ ਦਿੰਦੀ ਆ। ਤੇ ਬਾਕੀ ਤਿਆਰ ਹੁੰਦੀ ਆਉਂਦੀ ਆ, ਕੱਚੀ ਆ, ਥਣ ਛੇ ਚੱਲਦੇ ਆ, ਕਈ ਵਾਰ ਦੋ ਜਮਾਂਦਰੂ ਹੁੰਦੇ ਨੇ ਹਨਾ।
ਹਾਂ, ਛੇ ਬਰੋਬਰ ਆ।
ਓਕੇ ਜਮਾ ਹਨਾ ਬਾਈ?
ਓਕੇ ਜਮਾ।
ਦੁੱਧ ਐਂ ਕੱਢ ਦਿੰਦੇ ਬਾਲਟੀ?
ਹਾਂ, ਮੌਜ ਨਾਲ।
ਤੇ ਬਾਕੀ ਬਾਈ ਨਾਲ ਬਾਕੀ ਸਾਰੀ ਗੱਲਬਾਤ ਕਰਦੇ ਆ। ਤੇ ਛੇ ਥਣ ਵਾਲੀ ਜਿਹੜੇ ਭਰਾ ਮੱਝ ਨਹੀਂ ਦੇਖੀ ਤਾਂ ਦਰਸ਼ਨ ਕਰ ਲਓ, ਕਿਉਂਕਿ ਇਹ ਵੀ ਜਿਹੜੀ ਇੱਕ ਸ਼ੋਭਾ ਮੰਨਦੇ ਆ, ਜਿਵੇਂ ਆਪਣੇ ਡੇਅਰੀ ਫਾਰਮ ਤੇ ਰੱਖ ਲੈਂਦਾ ਕੋਈ ਨਾ ਕੋਈ ਚੰਗੀ। ਉਰੇ ਆ ਜਾ ਬਾਈ, ਤੇ ਉਰੇ ਆ ਜਾ ਬਾਈ। ਤੇ ਬਾਕੀ ਸਾਰੀ ਗੱਲਬਾਤ ਆ ਪ੍ਰੋਪਰ ਬਾਈ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਪ੍ਰੋਪਰ।
ਨਵਜੋਤ ਸਿੰਘ ਹੈ ਜੀ।
ਨਵਜੋਤ ਬਾਈ, ਪਿੰਡ ਕਿਹੜਾ?
ਸਾਡਾ ਗੋਨਿਆਣਾ ਮੰਡੀ ਦੇ ਨਾਲ ਹੀ ਰਹਿ ਗਏ ਕੋਠੇ।
ਜ਼ਿਲ੍ਹਾ ਬਠਿੰਡਾ ਹਨਾ?
ਹਾਂ, ਜ਼ਿਲ੍ਹਾ ਬਠਿੰਡਾ।
ਤੇ ਨਵਜੋਤ, ਇੱਕ ਵਾਰੀ ਨੰਬਰ ਬੋਲ ਬਾਈ।
9876680322।
ਨਵਜੋਤ ਬਾਈ, ਇਹ ਫਿਰ ਕਿੱਥੋਂ ਭਾਲ ਲਿਆ ਤੁਸੀਂ ਛੇ ਥਣ ਵਾਲੀ?
ਇਹ ਆਪਣੀ ਰਿਸ਼ਤੇਦਾਰੀ ਸੀ, ਵੈਸੇ ਤਾਂ ਆਪਾਂ ਸੇਲ ਪਰਚੇਜ਼ ਦਾ ਕੰਮ ਕਰਦੇ ਆਂ।
ਠੀਕ ਆ।
ਉਹਨਾਂ ਕੋਲ ਸੀ, ਪਹਿਲੇ ਸੂਏ ਨੇ 14 ਲੀਟਰ ਦੁੱਧ ਦਿੱਤਾ।
ਅੱਛਾ, ਹੁਣ ਦੂਜੇ ਸੂਏ?
ਹਾਂ, ਹੁਣ ਦੂਜਾ ਸੂਆ ਸੂ।
ਫਿਰ ਤੁਸੀਂ ਤਾਂ ਉਮੀਦ ਵੱਧ ਲਾ ਕੇ ਚੱਲੇ ਹੋਗੇ ਹਨਾ?
ਹਾਂ ਬਈ, ਵੱਧ ਦੇਊ, 15-16 ਕਿਲੋ ਮੌਜ ਨਾਲ ਦੇਊਗੀ।
ਜੇ ਪਿਛਲੀ ਵਾਰ 14 ਤਾਂ ਬਾਈ 15 16 ਤਾਂ ਕੋਈ ਬਾਹਲਾ ਨਹੀਂ ਤੇ ਥਣ ਛੇ ਦੇ ਛੇ ਚੱਲਦੇ?
ਹਾਂ, ਕੋਈ ਬਾਹਲਾ ਨਹੀਂ। ਛੇ ਦੇ ਛੇ ਚੱਲਦੇ।
ਓਕੇ। ਕਈ ਵਾਰ ਨਾ ਜਮਾਂਦਰੂ ਆ ਜਾਂਦੇ ਆ।
ਨਹੀਂ, ਹੁਣ ਆਪਾਂ ਚੇਪਾ ਖਿੱਚ ਕੇ ਲਈ ਹੈਗੀ ਤੇ ਇੱਕੋ ਬਰੋਬਰ ਆਇਆਗਾ ਛੀਆਂ ਚ।
ਕੁਦਰਤ ਦੀ ਗੱਲ ਹੈ ਨਾ।
ਹਾਂ, ਕੁਦਰਤ ਦੀ ਗੱਲ।
ਕੁਦਰਤ ਦਾ ਬਾਈ ਕਰਿਸ਼ਮਾ ਹਨਾ।
ਬਾਹਲੇ ਪੰਜ ਥਣੀਆਂ ਹੁੰਦੀਆਂ।
ਹਾਂ, ਬਾਹਲੇ ਪੰਜ ਥਣੀਆਂ ਹੁੰਦੀਆਂ।
ਇਹ ਹੈ ਵੀ ਇੱਕੋ ਜਿਹੇ ਭੈਣ।
ਬਾਹਲੇ ਦੋ ਥਣੀਆਂ ਆ ਜਾਂਦੀਆਂ ਨੇ ਹਨਾ।
ਹਾਂ, ਦੋ ਥਣੀਆਂ ਆ ਜਾਂਦੀਆਂ।
ਇਹ ਚੀਜ਼ ਨੂੰ ਬਾਈ ਸ਼ੋਭਾ ਮੰਨਦੇ ਹਨਾ।
ਹਾਂ।
ਜਿਵੇਂ ਕਈ ਵਾਰ ਅਗਲਾ ਫਾਰਮ ਫੂਰਮ ਤੇ ਰੱਖ ਲੈਂਦਾ, ਅਗਲਾ ਕਹਿੰਦਾ ਬਾਈ ਚੰਗੀ ਕਰਮ ਵਾਲੀ ਹਨਾ।
ਹਾਂਜੀ।
ਤੇ ਬਾਕੀ ਛੇ ਥਣ ਨੇ, ਤੁਸੀਂ ਮਿੱਤਰੋ ਚੈੱਕ ਕਰ ਲਓ ਜਮਾ ਗੌਰ ਨਾਲ, ਤੇ ਛੇ ਦੇ ਛੇ ਚੱਲਦੇ ਆ। ਝੋਟੀ ਨੇ ਦੂਜੇ ਸੂਏ ਸੂਣਾ ਤੇ ਦੁੱਧ ਵੀ ਬਾਈ ਕਹਿੰਦਾ ਚੰਗਾ ਕੱਢੂਗੀ, ਪਹਿਲੇ ਸੂਏ ਚੰਗਾ ਦੁੱਧ ਕੱਢਿਆ ਹੋਇਆ। ਤੇ ਨਵਜੋਤ ਬਾਈ, ਕਿੰਨੇ ਕੁ ਦਿਨ ਲੈਂਦੀ ਹੈ ਜੀ?
ਇਹ ਵੀ 5-4 ਦਿਨ ਕੱਢ ਜੂਗੀ।
ਇੱਕ ਹਫ਼ਤਾ?
ਹਾਂ।
ਕਈ ਵਾਰ ਪਸ਼ੂ 2-4 ਦਿਨ ਵੱਧ ਕੱਢ ਜਾਂਦਾ ਨਾ।
ਹਾਂ, ਵੱਧ ਕੱਢ।
ਹਜੇ ਮੰਨ ਲਾ ਜਿਵੇਂ ਦੀ
ਹਜੇ ਕੋਈ ਪੋਲੀ ਪਾਲੀ ਨਹੀਂ ਹੋਈਗੀ ਉੱਤੋਂ।
ਹਫ਼ਤਾ ਕੱਢ ਦੂਗੀ।
ਹਾਂ, ਢਿੱਲ ਪਈ ਆ, ਇਹ ਪੂਰੀ ਜੱਚ ਕੇ ਸੂਗੀ।
ਹਫ਼ਤੇ ਦਾ ਪੂਰੀ ਵਧੀਆ ਤਿਆਰ ਹੋ ਜੂ ਹਨਾ?
ਹਾਂ, ਵਧੀਆ।
ਲੈ ਮਿੱਤਰੋ, ਹਫ਼ਤੇ ਦੇ ਵਿੱਚ ਪੂਰੀ ਵਧੀਆ ਤਿਆਰ ਹੋ ਜੂ। ਬਾਕੀ ਦੂਜੇ ਸੂਏ ਸੂਣਾ ਤੇ ਝੋਟੀ ਚੰਗੀ ਹੈ, ਸ਼ੌਕੀਨ ਆ ਵਧੀਆ, ਛੇ ਦੇ ਛੇ ਥਣ ਚੱਲਦੇ ਆ। ਜਿਹੜੇ ਭਰਾ ਨੇ ਕਈ ਵਾਰ ਅਗਲਾ ਕਹਿੰਦਾ ਅਸੀਂ ਛੇ ਥਣ ਵਾਲੀ ਮੱਝ ਲੈਣੀ ਆ, ਤਾਂ ਮਿੱਤਰੋ ਨਵਜੋਤ ਬਾਈ ਨਾਲ ਸੰਪਰਕ ਕਰ ਸਕਦਾ, ਠੀਕ ਆ, ਸਿੱਧਾ ਖਰੀਦ ਸਕਦਾ। ਨਵਜੋਤ ਬਾਈ, ਰੇਟ ਦੀ ਗੱਲ ਆਂਦੀ।
ਰੇਟ ਜੀ ਇਹਦਾ 1.65 ਕਰਦੇ ਆ।
1.65 ਮੰਡੀ ਦੇ ਹਿਸਾਬ?
ਮੰਡੀ ਦੇ ਹਿਸਾਬ।
ਮਾਣ ਤਾਣ ਹੋ ਜੂ ਹਨਾ?
ਮਾਣ ਤਾਣ ਹੋ ਜੂ।
ਮਾਣ ਤਾਣ ਹੋ ਜੂਗਾ। ਰੇਟ 1,65,000 ਰੁਪਈਆ ਮੰਡੀ ਦੇ ਹਿਸਾਬ ਆ। ਤੇ ਬਾਕੀ ਝੋਟੀ ਸੁਨੱਖੀ ਆ ਤੇ ਬਾਕੀ ਨਵਜੋਤ ਨਾਲ ਬਾਈ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਗੋਨਿਆਣ ਪਿੰਡ ਤੋਂ ਆਇਆ, ਜ਼ਿਲ੍ਹਾ ਬਠਿੰਡਾ ਰਹਿ ਜਾਂਦਾ। ਇੱਕ ਵਾਰੀ ਨੰਬਰ ਹੋਰ ਬੋਲ ਦਿੰਦੇ।
9876680322।
ਤੇ ਆਪਣੇ ਕੋਲੇ ਘਰੇ ਹੁੰਦੀਆਂ ਨੇ ਸੂਈਆਂ?
ਹਾਂ, ਘਰੇ ਆਪਣੇ ਕੋਲੇ।
ਘਰੇ ਕਿੰਨੇ ਕੁ ਨਗ ਹੁੰਦੇ?
ਆਪਣੇ ਕੋਲੇ ਦੋ ਚਾਰ ਪਸ਼ੂ ਰਹਿੰਦੇ ਆ ਸੇਲ ਪਰਚੇਜ਼ ਵਾਲੇ। ਹਾਂ।
ਮੰਨ ਲਾ ਕਈ ਵਾਰ ਕਿਸੇ ਉਧਰਲੇ ਏਰੀਏ ਦੇ ਭਰਾ ਨੇ ਆਉਣਾ ਹੋਵੇ ਤਾਂ ਘਰੇ ਜਾ ਖਰੀਦ ਸਕਦਾ।
ਹਾਂ, ਕੋਈ ਹਾਂ, ਜਦੋਂ
ਤਸੱਲੀ ਕਰਕੇ ਮਿੱਤਰੋ ਖਰੀਦ ਸਕਦੇ ਹੋ। ਦੋ ਚਾਰ ਨਗ ਬਾਈ ਕੋਲੇ ਖੜੇ ਹੁੰਦੇ ਆ, ਟੈਲੀਫੋਨ ਕਰ ਲਿਓ, ਟੈਲੀਫੋਨ ਕਰਕੇ ਤੁਸੀਂ ਜਾ ਸਕਦੇ ਹੋ।